ਤਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਗਲਤ ਸ਼ਬਦਾਵਲੀ ਬੋਲਣ ਵਾਲੇ ਰਾਜਾ ਕਿੰਗ ਨੂੰ ਬਾਬਾ ਮੇਜਰ ਸਿੰਘ ਸੋਢੀ ਦੇ ਵੱਲੋਂ ਸਖਤ ਕੀਤੀ ਗਈ ਤਾੜਨਾ ਤੁਸੀਂ ਜੁੜੇ ਰਹੋ ਮੋਹਾਲੀ ਪ੍ਰੋ ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਜੀਤ ਸਿੰਘ ਵਾਹਿਗੁਰੂ ਜੀ ਕਾ ਜੀ ਵਾਹਿਗੁਰੂ ਜੀ ਰਾਜੇ ਕਿੰਗ ਨੂੰ ਚੇਤਾਵਨੀਆਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਤਾਲ ਵੱਲੋਂ ਇਹ ਬਹੁਤ ਬਦਮੀਆਂ ਕਰ ਰਿਹਾ ਧਰਮਦਿਆ ਇਹਨੇ ਇੱਕ ਇਹਦੀ ਵੀਡੀਓ ਆਈ ਆ ਜਿਹਦੇ ਵਿੱਚ ਕਿਤੇ ਬੈਠੇ ਆਦੇ ਉਥੇ ਇਹਨਾਂ ਦਾ दारू ਸ਼ਕਾ ਚੱਲਦਾ ਤੇ ਪੈਗ ਲਾਉਣ ਰਿਹਾ ਇੱਕ ਬੰਦਾ ਸਰਦਾਰ ਆ ਦਾੜੀ ਵਾਲਾ ਤੇ ਉਹਨੂੰ ਕਹਿੰਦਾ ਵੀ ਇਹ ਗੁਰੂ ਨਾਨਕ ਆ ਤੇ ਨਾਲ ਦੇ ਦੂਜੇ ਨੂੰ ਇਹ ਮਰਦਾਨਾ ਕਹਿ ਰਿਹਾ ਇਹ ਜਿਹੜੀਆਂ ਹਰਕਤਾਂ ਇਹਦੀਆਂ ਇਹ ਨਾਮ برداشت ਤੋਂ ਹੋਣ ਵਾਲੀਆਂ ਹਰਕਤਾਂ ਕਰ ਰਿਹਾ ਏ ਤੇ ਬਹੁਤ ਥਾਵਾਂ ਤੋਂ ਇਹਦੇ ਫੋਨ ਆ ਰਹੇ ਆ ਦਲਪੰਥ ਨੂੰ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਦੇ ਸਿੰਘ ਢੋਡੀ ਸਾਹਿਬ ਨੂੰ ਬਹੁਤ ਹੋ ਸੰਗਤਾਂ ਫੋਨ ਕਰ ਰਹੀਆਂ ਵਾ ਵੀ ਇਹ ਧਰਮਾਂ ਦੀ ਬੇਦਬੀ ਕਰਦਾ ਇਹਨੇ ਸਿੱਖ ਧਰਮ ਨੂੰ ਨਹੀਂ ਬਖਸ਼ਿਆ ਤੇ ਹਿੰਦੂ ਧਰਮ ਨੂੰ ਨਹੀਂ ਬਖਸ਼ਿਆ ਹੁਣ 21 ਤਰੀਕ ਨੂੰ ਇਹਨੇ ਕੋਈ ਪ੍ਰੋਗਰਾਮ ਰੱਖਿਆ ਜਿਹਦੇ ਵਿੱਚ ਬੀਬੀ ਉਹ ਜਾਇਆ ਕਸ਼ੋਰੀ ਆ ਜਿਹੜੀ ਉਹ ਪ੍ਰਵਚਨ ਕਰਦੀ ਆ ਪ੍ਰਚਾਰ ਕਰਦੀ ਆ ਹਿੰਦੂ ਮਤ ਦਾ ਤੇ ਚਲੋ ਅਸੀਂ ਸਤਿਕਾਰ ਕਰਦੇ ਆ ਸਾਰਿਆਂ ਦਾ ਹੀ ਬੇਨਤੀ ਆ ਵੀ ਉਸ ਬੀਬੀ ਦੇ ਖਿਲਾਫ ਵੀ ਇਹਨੇ ਵੱਧ ਘੱਟ ਬੋਲਿਆ ਇਹਦੀਆਂ ਰਿਕਾਰਡਿੰਗਾਂ ਹੈਗੀਆਂ ਵੀ ਜਿੱਥੇ ਇਹਨੇ ਆਣ ਕੇ ਕੋਈ ਪ੍ਰੋਗਰਾਮ ਕਰਨਾ ਉਥੇ ਰਾਤ ਨੂੰ ਇਹਨੇ ਮੇਰੇ ਨਾਲ ਪੈਣਾ ਐਦਾਂ ਦੇ ਬਚਨ ਇਹ ਕਰਦਾ ਤੇ ਬੇਨਤੀ ਆ ਦਲਪੰਥ ਵੱਲੋਂ ਬੇਨਤੀ ਨਹੀਂ ਕੀ ਚੇਤਾਵਨੀ ਆ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜਿੰਨੀ ਛੇਤੀ ਹੋ ਸਕਦਾ ਵਾ ਇਹ ਤੇ ਪਰਚਾ ਕਰਕੇ ਇਹਨੂੰ ਅੰਦਰ ਕਰੋ ਇਹ ਜਿਹੜੀਆਂ ਹਰਕਤਾਂ ਕਰਨ ਰਿਹਾ ਵਾ ਇਹਨੇ ਪੰਜਾਬ ਨੂੰ ਅੱਗ ਲਾ ਦੇਣੀ ਆ ਲਾਭੂ ਲਾ ਦੇਣਾ ਇਹਨੇ ਕਿਉਂਕਿ ਜਿਹੜਾ ਪੰਜਾਬ ਆ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਜੇ ਜਨ ਸੰਸਾਰੋਂ ਪਾਇਆ ਸਿਰੇ ਸਿਰ ਧੰਦੇ ਲਾਇਆ ਦੇਖੇ ਕੀਤਾ ਆਪਣਾ ਕਰ ਕੁਦਰਤ ਪਾਸਾ ਢਲ ਜੀਓ ਪ੍ਰਮਾਤਮਾ ਨੇ ਸੰਸਾਰੋਂ ਪਾਇਆ ਕੋਈ ਚਰਚ ਨੂੰ ਮੰਦਾ ਕੋਈ ਮਸਜਿਦੇ ਜਾਂਦਾ ਕੋਈ ਗੁਰਦੁਆਰੇ ਜਾਂਦਾ ਤੇ ਕੋਈ ਮੰਦਰ ਨੂੰ ਆਪੋ ਆਪਣੇ ਧਰਮ ਜਿਹੜੇ ਆ ਸਾਰੇ ਹੀ ਸਤਿਕਾਰਯੋਗ ਆ ਕਿਸੇ ਧਰਮ ਦੇ ਆਪਾਂ ਖਿਲਾਫ ਨਹੀਂ ਗੇ ਪਰ ਜਿਹੜੀਆਂ ਇਹਦੀਆਂ ਹਰਕਤਾਂ ਆ ਇਹ ਅੱਗ ਲਾਉਣ ਵਾਲੀਆਂ ਦਰਬਾਰ ਸਾਬ ਜਾ ਕੇ ਉਥੇ ਜੈ ਮਾਤਾ ਦੀ ਜੈ ਮਾਤਾ ਦੀ ਉਥੇ ਨਾਰੇ ਲਾਉਂਦਾ ਵੇਖੋ ਮੰਦਰ ਦੇ ਵਿੱਚ ਜਾ ਕੇ ਕੋਈ ਜਕਾਰਾ ਨਹੀਂ ਛੱਡ ਸਕਦਾ ਮਸਜਿਦ ਵਿੱਚ ਜਾ ਕੇ ਆਪਾਂ ਉਥੇ ਕੋਈ ਕੁਰਾਨ ਗੀਤ ਰਾਮ ਰਾਮ ਨਹੀਂ ਕਹਿ ਸਕਦੇ ਪਰ ਇਹਨੇ ਉਥੇ ਗੁਰੂ ਰਾਮਦਾਸ ਪਾਸ਼ਾ ਦੇ ਘਰ ਜਾ ਕੇ ਜਿਹੜੀਆਂ ਜੜੀਆਂ ਹਰਕਤਾਂ ਕਰ ਰਿਹਾ ਵਾ ਇਹ ਹਰਕਤਾਂ ਜਿਹੜੀਆਂ ਵਾ ਇਹਦੇ ਹਰਕਤਾਂ ਦੇ ਵੇਸੇ ਦੀਆਂ ਸੋਧਾ ਲਾਉਣ ਵਾਲੀਆਂ ਵਾਪੇ ਨੂੰ ਫੜ ਕੇ ਚੰਗੀ ਤਰ੍ਹਾਂ ਤੇ ਇਹਦੇ ਵਿੱਚੋਂ ਜਿਹੜਾ ਭੂਤ ਆ ਉਹ ਕੱਢੇ ਜਾਣ ਜੇ ਇਹ ਹਰਕਤਾਂ ਤੋਂ ਬਾਅਦ ਨਾ ਆਇਆ ਜਾਂ ਪ੍ਰਸ਼ਾਸਨ ਨੇ ਇੱਥੇ ਬੰਦੀ ਕਾਰਵਾਈ ਨਾ ਕੀਤੀ ਤੇ ਇਹਦੇ ਜਵੇਂ ਚਵੜੇ ਜਿਹੜੇ ਭੂਤ ਆ ਉਹ ਗਲਪੰਥ ਸ਼ਰੋਮਣੀ ਪੰਥ ਅਕਾਲੀ ਦਿਸਮੇਸ਼ ਤਰਨਤਾਲ ਕੱਢੂਗਾ ਸ਼ਰੋਮਣੀ ਪੰਥ ਅਕਾਲੀ ਦਿਸਮੇਸ਼ ਤਰਨਤਾਲ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮਹਦੇ ਸਿੰਘ ਸੋਢੀ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ